ਰੋੜਾ ਕਿਹਨੇ ਮਾਰਿਆ? ਰੋੜਾ ਕਿਹਨੇ ਮਾਰਿਆ? ਬਾਂਹ ਤੇ ਫੜ ਲੈ। ਉਹ ਮੁੰਡੇ ਦੇ ਸੱਟ ਲੱਗੀ, ਮੋਧਾ ਕਰ ਲੈਣਾ। ਇਸ ਭੈਮ ਚ ਨਾ ਨਹੀਂ ਵੀ ਰੋੜਾ ਮਾਰ ਕੇ ਭੱਜ ਜਾਏਗਾ, ਪਿੰਡ ਤੱਕ ਆਊ। ਵੇਖ ਲਾ, ਜਿਹਨੇ ਮਾਰਿਆ ਬਾਂਹ ਤੇ ਫੜ ਲਿਓ ਮੇਰਾ ਵੀਰ। ਇੱਥੋਂ ਹੀ ਆਇਆ, ਇੱਥੋਂ ਹੀ, ਇੱਥੋਂ ਹੀ। ਤੇਰੇ ਨਾਲ ਲੱਗਦੀ ਹੋਣੀ ਹੈ ਕਿਸੇ ਦੀ, ਤੇਰੇ ਸਿਰ 'ਚ ਤਾਂ ਹੀ ਮਾਰਿਆ। ਪਿੱਛੇ ਹੋ ਜਾਓ, ਚਲੋ ਚਲੋ। ਇੱਕ ਬੇਨਤੀ ਹੈ, ਜਿਹੜਾ ਰੋੜਾ ਮਾਰੂਗਾ ਬਾਂਹ ਤੇ ਫੜ ਲਿਓ ਮੇਰਾ ਵੀਰ, ਫੜ ਲਿਓ। ਨਾਲੇ ਰੋੜੀਆਂ ਮਾਰਦਾ ਕਿਤੇ ਗਾਉਣ ਵਾਲੀ ਆ ਵੀ ਚਲੇ ਜਾਊਗੀ, ਰੋੜੀ ਨਾਲ ਕਿੱਥੇ ਜਾਂਦਾ ਹੈ, ਇੱਟ ਨਾਲ ਨਾ ਜਾਵੇ। 1 2 1 ਚੱਕ। ਉਹ ਛੋਟੇ ਭਾਈ ਸੱਟ ਤਾਂ ਨਹੀਂ ਲੱਗੀ? ਓਕੇ ਹੈ। ਦੇਖੋ ਕਿਸੇ ਦੇ ਕਈ ਵਾਰੀ ਗਲਤੀ ਨਾਲ ਚੌੜ ਤੇ ਲੱਗ ਜਾਊ, ਉਹ ਵੀ ਕਿਸੇ ਮਾਂ ਦਾ ਪੁੱਤ ਹੈ। ਜੇ ਆਪਾਂ ਇੰਨੇ ਕੁ ਬੰਦੇ ਵੀ ਇਕੱਠੇ ਨਹੀਂ ਹੋ ਸਕਦੇ, ਹੱਕਾਂ ਲਈ ਸਵਾਲ ਲੜਨਾ ਹੈ, ਡਾਂਗਾਂ ਹੀ ਪੈਣੀਆਂ ਤੁਹਾਡੇ, ਖਾਈ ਜਾਓ, ਖਾਈ ਜਾਓ। ਪੰਜਾਬ 'ਚ ਕੋਈ ਗਾਉਣੇ ਵਾਲਾ ਸਮਾਜਿਕ ਗੀਤ ਗਾਉਂਦਾ? ਮੇਰੇ ਤੋਂ ਬਿਨਾਂ ਗਾਉਂਦਾ ਕੋਈ? ਫਿਰ ਮੈਂ ਤਾਂ ਬਹੁਤ ਰੋਮਾਂਟਿਕ ਹਾਂ, ਮੈਂ ਰੋਮਾਂਸ ਸੇ ਸ਼ੁਰੂ ਕਰ ਦਿੰਦਾ ਫਿਰ। ਸੋ ਮੇਰਾ ਵੀਰ ਬਾਂਹ ਤੇ ਫੜ ਲਿਓ ਜੇ ਕਿਸੇ ਦੇ ਸੱਟ ਲੱਗੂ, ਕੋਈ ਬੱਚਾ ਘਰਦਿਆਂ ਦਾ ਇਕੱਲਾ ਵੀ ਹੋ ਸਕਦਾ ਹੈ, ਨਾ ਚੰਗਾ ਲੱਗੇ। ਮਰਦਾਂ ਦਾ ਕੰਮ ਹੁੰਦਾ ਲੜਨਾ ਲਲਕਾਰ ਕੇ, ਲੰਘਦਾ ਨਹੀਂ ਕਦੇ ਪਿੱਛੋਂ ਵਾਰ ਮਾਰ ਕੇ। ਨਾ ਨਾ, ਇਹ ਕੰਮ ਹੀ ਨਹੀਂ। ਪੰਜਾਬੀ ਇਸ ਕੰਮ ਲਈ ਥੋੜੀ ਮਸ਼ਹੂਰ ਹੈ। ਪੰਜਾਬੀ ਗੈਰਤ ਲਈ ਲੜਦੇ, ਅਣਖ ਇੱਜ਼ਤ ਲਈ ਲੜਦੇ। ਇਹ ਥੋੜੋ ਵੀ ਰੋੜੀ ਚੱਕ ਕੇ ਕਿਸੇ ਦੇ ਸਿਰ 'ਚ ਮਾਰ ਕੇ ਐ ਖੜ ਗਿਆ ਫਿਰ। ਪੱਕਾ ਛੋਟਾ ਹੁੰਦਾ ਪੈਸੇ ਚੁੱਕਦਾ ਹੋਣਾ ਡੋਲੀ ਮੂਹਰੇ ਤੇ ਪੈਸੇ ਮਿਲੇ ਨਹੀਂ ਹੋਣੇ, ਗੁੱਸੇ 'ਚ ਅੱਜ ਕੱਲ੍ਹ ਉਹ। ਹੁਣ ਜਵਾਨ ਹੋ ਗਿਆ, ਹੁਣ ਰੋੜੀਆਂ ਮਾਰੂਗਾ। ਜੇ ਰੋੜੀ ਵਾਲਾ ਇਮਾਨਦਾਰੀ ਨਾਲ ਹੱਥ ਖੜਾ ਕਰਦੇ, ਮੈਂ ਸਟੇਜ ਤੇ ਬੁਲਾ ਕੇ 10,000 ਰੁਪਇਆ ਦਊਂਗਾ, ਆ ਕੇ ਕਹਿ ਦੇਵੇ ਵੀ ਮੈਂ ਮਾਰੀ ਆ, ਗਲਤੀ ਹੋ ਗਈ ਬਾਈ, ਆ ਜਾ ਆ ਜਾ। ਹੋਰ ਵਧਾ ਦਿੰਦੇ 50,000 ਦਊਂਗਾ, ਆ ਜਾ, ਕਹਿ ਦੇ ਰੋੜੀ ਮਾਰੀ। ਇਸ ਨਪੁੰਸਕਤਾ ਦੇ ਦੌਰ ਚੋਂ ਨਿਕਲੋ। ਇਹ ਸਦੀ ਨਾ ਰੋੜੀਆਂ ਮਾਰਨ ਦੀ ਹੈ, ਨਾ ਇਹ ਸਦੀ ਲੜਨ ਦੀ ਹੈ, ਇਹ ਸਦੀ ਅਕਲ ਤੇ ਤਰਕ ਦੀ ਹੈ। ਤਰਕ ਨਾਲ ਜ਼ਿੰਦਗੀ ਜਿਉਂਗੇ ਤਾਂ ਬਹੁਤ ਅੱਗੇ ਲੰਘ ਜਾਓਗੇ। ਕਿਉਂ ਜੀ? 1 2 1 ਚੱਕ।